ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। auckland ਦੀ ਲੋਕਲ ਅਲਕੋਹਲ ਪਾਲਿਸੀ ਦੇ ਵਿੱਚ ਵੱਡਾ ਫੇਰ ਬਦਲ ਹੋਣ ਜਾ ਰਿਹਾ ਹੈ। ਅਲਕੋਹਲ ਰੈਗੂਲੇਟਰੀ ਤੇ ਲਾਇਸੈਂਸਿੰਗ ਕਮੇਟੀ ਦੇ ਵੱਲੋਂ ਨਵੀਂ ਪਾਲਿਸੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਇਹ ਪਾਲਿਸੀ ਅਪਰੂਵ ਵੀ ਹੋ ਚੁੱਕੀ ਹੈ, ਜਿਸ ਦੇ ਤਹਿਤ auckland ਰੀਜਨ ਦੇ ਵਿੱਚ ਸਾਰੀਆਂ ਬੋਟਲ ਸਟੋਰ ਤੇ ਨਾਲ ਦੇ ਨਾਲ ਸੁਪਰਮਾਰਕੀਟਸ ਦੇ ਵਿੱਚ ਅਲਕੋਹਲ ਵੇਚਣ ਦਾ ਸਮੇਂ ਦੇ ਵਿੱਚ ਬਦਲਾਅ ਕੀਤਾ ਗਿਆ। ਇਸ ਦੇ ਮੁਤਾਬਿਕ ਅਲਕੋਹਲ ਵੇਚਣਾ ਸਿਰਫ ਰਾਤ ਦੇ 9 ਵਜੇ ਤੱਕ ਹੀ ਜਾਰੀ ਰਹੇਗਾ। ਇਸ ਸਮੇਂ ਦੀ ਗੱਲ ਕਰੀਏ, ਹੁਣ ਸਾਰੇ ਸੁਪਰਮਾਰਕੀਟ ਦੇ ਵਿੱਚ, ਬੋਟਲ ਸਟੋਰਸ ਦੇ ਵਿੱਚ ਅਲਕੋਹਲ ਰਾਤੀ 11 ਵਜੇ ਤੱਕ ਵੇਚੀ ਜਾ ਸਕਦੀ ਹੈ, ਪਰ ਇਸ ਪਾਲਿਸੀ ਦੇ ਤਹਿਤ ਅਲਕੋਹਲ ਸਿਰਫ ਰਾਤੀ 9 ਵਜੇ ਤੱਕ ਹੀ ਵੇਚੀ ਜਾ ਸਕੇਗੀ। ਕਮੇਟੀ ਦੇ ਮੁਤਾਬਿਕ ਇਸ ਦੇ ਨਾਲ ਸੇਫ ਐਨਵਾਇਰਮੈਂਟ ਪੈਦਾ ਹੋਵੇਗਾ ਤੇ ਕ੍ਰਾਈਮ ਘਟਣ ਦੇ ਵੀ ਅਸਾਰ ਜਤਾਏ ਜਾ ਰਹੇ ਨੇ। ਉਧਰ ਇਸ ਪਾਲਿਸੀ ਦੇ ਤਹਿਤ ਸ਼ਰਾਬ ਦੇ ਲਾਇਸੈਂਸ ਦੇ ਨਾਲ ਵੀ ਕਈ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ, ਜਿਸ ਦੇ ਵਿੱਚ 2 ਸਾਲ ਦੇ ਅਲਕੋਹਲ ਲਾਇਸੈਂਸਿੰਗ ਨੂੰ ਫ੍ਰੀਜ਼ ਕਰਨ ਦੇ ਵੀ ਨਵੇਂ ਨਿਯਮ ਹੋਣਗੇ। ਫਿਲਹਾਲ ਹਜੇ ਤੱਕ ਇਹ ਜਾਣਕਾਰੀ ਨਹੀਂ ਦਿੱਤੀ ਗਈ ਹੈ ਕਿ ਇਹ ਕਦੋਂ ਤੋਂ ਲਾਗੂ ਹੋਵੇਗਾ, ਪਰ ਬਹੁਤ ਹੀ ਜਲਦ ਇਸ ਦਾ ਫੈਸਲਾ ਵੀ ਸਾਹਮਣੇ ਆਏਗਾ।